ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਆ ਮੈਚਿੰਗ ਸੂਟ ਤੇ ਘੇਰੇ ਦਾ ਡਿਜ਼ਾਈਨ ਬਣਾਉਣ। ਆ ਆਪਣਾ ਕਮੀਜ਼ ਹੈ ਜੀ ਤੇ ਆ ਆਪਣਾ ਹੈਗਾ ਸਲਵਾਰ ਵਾਲਾ ਕੱਪੜਾ ਇਸ ਤਰ੍ਹਾਂ ਦਾ, ਤੇ ਇਹਨੂੰ ਆਪਾਂ ਡਿਜ਼ਾਈਨ ਕਰਨਾ ਕਮੀਜ਼ ਨੂੰ। ਇਹ ਸਾਰਾ ਮੈਨੂੰ ਐਂ ਲੱਗਦੀ ਹੈ ਵੀ 400 ਦਾ ਸੂਟ ਹੋਊਗਾ ਜੀ, ਤੇ ਆ 20 ਕੁ ਰੁਪਏ ਦੀ ਲੈਸ ਨਾਲ ਵਧੀਆ ਡਿਜ਼ਾਈਨ ਹੋ ਜਾਊਗਾ। ਗਲਾ, ਬਾਹਾਂ, ਘੇਰਾ ਸਾਰਾ ਡਿਜ਼ਾਈਨ ਹੋ ਜਾਊਗਾ ਜੀ। ਤੇ ਆਪਾਂ ਨਾ ਪੱਟੀ ਲੈ ਲਈ ਸੀਗੀ ਇਹਦੇ ਸਲਵਾਰ ਨਾਲ ਦੀ। ਆ ਦੇਖ ਸਕਦੇ ਹੋ ਜੀ ਤੁਸੀਂ ਇਸ ਤਰ੍ਹਾਂ ਨਾ, ਤੁਹਾਨੂੰ ਸਿੱਧਾ ਕਰਕੇ ਦੱਸਦੇ ਹਾਂ ਜੀ ਚੌੜਾਈ ਕਿੰਨੀ ਹੈ, 4.5 ਇੰਚ, ਠੀਕ ਹੈ ਜੀ। ਤੇ 2.25 ਇੰਚ ਇੱਕ ਪਾਸਾ ਆ ਗਿਆ। ਤੇ ਇਹ ਨਾਲ ਨਾਲੇ ਕਮੀਜ਼ ਦੀ ਲੰਬਾਈ ਵੀ ਘਟਦੀ ਸੀ 2 ਇੰਚ, ਤੇ 2 ਇੰਚ ਦੀ ਆਪਾਂ ਪੱਟੀ ਲਾ ਦਾਂਗੇ ਮੂਹਰੇ, ਲੰਬਾਈ ਪੂਰੀ ਹੋ ਜੂਗੀ। ਜੇਕਰ ਲੰਬਾਈ ਘਟਦੀ ਹੋਵੇ ਤਾਂ ਵੀ ਤੁਸੀਂ ਇਹ ਡਿਜ਼ਾਈਨ ਬਣਾ ਸਕਦੇ ਹੋ, ਤੇ ਜੇ ਤੁਸੀਂ ਵੈਸੇ ਵੀ ਬਣਾਉਣਾ ਤਾਂ ਵੀ ਬਣਾ ਸਕਦੇ ਹੋ, ਠੀਕ ਆ। ਆਪਣਾ ਕਮੀਜ਼ ਆ, ਇਹਨੂੰ ਆਪਾਂ ਇਸ ਤਰ੍ਹਾਂ ਪੁੱਠਾ ਰੱਖ ਲਿਆ ਕਮੀਜ਼ ਨੂੰ। ਆ ਪੱਟੀ ਦੇ ਵਿੱਚ ਆਪਾਂ ਪੇਪਰ ਪੇਸਟਿੰਗ ਵਗੈਰਾ ਕੁਝ ਵੀ ਨਹੀਂ ਪਾਇਆ, ਇਦਾਂ ਹੀ ਲਾਵਾਂਗੇ ਇਹਨੂੰ। ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਰੱਖ ਲਿਆ। ਹੁਣ ਪੈਰ ਪੈਰ ਦੀ ਸਿਲਾਈ ਲਾਵਾਂਗੇ। ਇਸ ਤਰ੍ਹਾਂ। ਕੱਪੜਾ ਹੇਠਾਂ ਆਪਾਂ ਢਿੱਲਾ ਨਹੀਂ ਛੱਡਣਾਗਾ, ਕਿ ਫਿਰ ਇਕੱਠਾ ਜਿਹਾ ਹੋ ਜੂ, ਬੁਰਾ ਲੱਗਦਾ। ਹੁਣ ਇਸ ਤਰ੍ਹਾਂ ਇਹਨੂੰ ਕਰ ਲਾਂਗੇ ਆਪਾਂ ਸਿੱਧਾ। ਜਿਹੜਾ ਹੇਠਾਂ ਵਾਲਾ ਆਪਾਂ ਨਾ ਬੁੱਚ ਆ, ਮਤਲਬ ਕਿ ਆਪਣਾ, ਉਹਨੂੰ ਆਪਾਂ ਉੱਪਰ ਵੱਲ ਨੂੰ ਰੱਖ ਕੇ ਤੇ ਉੱਤੇ ਦੱਬਵੀਂ ਸਿਲਾਈ ਲਾ ਦਾਂਗੇ। ਆ ਦੇਖੋ, ਇਸ ਤਰ੍ਹਾਂ ਦਾ ਹੁਣ ਆਪਣਾ ਡਿਜ਼ਾਈਨ ਹੋ ਗਿਆ ਤਿਆਰ। ਹੁਣ ਇਹਦੇ ਤੇ ਲਾਉਣੇ ਆਪਾਂ ਲੈਸ। ਇਸ ਤਰ੍ਹਾਂ ਨਾ ਲੈਸ ਆਪਾਂ ਇਹਦੇ ਉੱਪਰ ਰੱਖ ਲਾਂਗੇ ਕਮੀਜ਼ ਵਾਲੇ ਕੱਪੜੇ ਦੇ। ਇਹਦੇ ਉੱਪਰ ਲਾ ਦਾਂਗੇ ਸਿਲਾਈ। ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋ ਜੂਗਾ।
ਇਸ ਤਰ੍ਹਾਂ ਸਿੰਪਲ ਜਿਹੇ ਸੂਟ ਨੂੰ ਤੁਸੀਂ ਵੀ ਡਿਜ਼ਾਈਨ ਕਰ ਸਕਦੇ ਹੋ ਥੋੜ੍ਹੀ ਜਿਹੀ ਲੈਸ ਲਗਾ ਕੇ। ਫਾਲਤੂ ਲੈਸ ਕਰ ਦਾਂਗੇ ਆਪਾਂ ਕਟਿੰਗ। ਆਹ ਦੇਖੋ ਜੀ, ਸਾਰੇ ਆਪਣੇ 4-5 ਮਿੰਟਾਂ ਦੇ ਵਿੱਚ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਠੀਕ ਹੈ, ਆਪਾਂ ਵੀਡੀਓ ਨੂੰ ਜਮਾਂ ਵੀ ਸਕਿਪ ਨਹੀਂ ਕੀਤਾ ਤੇ ਡਿਜ਼ਾਈਨ 4-5 ਮਿੰਟ ਦੇ ਵਿੱਚ ਡਿਜ਼ਾਈਨ ਬਣ ਕੇ ਤੁਹਾਡੇ ਸਾਹਮਣੇ ਤਿਆਰ ਆ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਨੂੰ ਵੀ ਜੁਆਇਨ ਕਰ ਲਓ। ਉਹਦੇ ਤੇ ਆਪਾਂ ਹਰ ਰੋਜ਼ ਰੈਸਪੀ ਪਾਉਂਦੇ ਆ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਿੰਪਲ ਜਿਹੇ ਸੂਟ ਨੂੰ ਆਪਾਂ ਡਿਜ਼ਾਈਨਰ ਬਣਾ ਦਿੱਤਾ।